ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਾਣੀ 'ਚ ਇੱਕ ਬਚਨ ਆਉਂਦਾ ਹੈ, ਥੋੜਾ ਧਿਆਨ ਨਾਲ ਸੁਣਿਓ। ਮਹਾਰਾਜ ਇਸ ਢੰਗ ਨਾਲ ਕਹਿਣਗੇ ਵੀ ਗੁਨਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ। ਵਾਸਲਾ ਦਾ ਅਰਥ ਹੈ ਡੱਬਾ, ਜਿਵੇਂ ਕਿਸੇ ਚੀਜ਼ ਵਿੱਚ ਵਸਤੂ ਦਾ ਭਰਿਆ ਡੱਬਾ ਹੋਵੇ। ਮਹਾਰਾਜ ਕਹਿੰਦੇ ਸਿੱਖਾ, ਤੈਨੂੰ ਜੇ ਕੋਈ ਗੁਣਾਂ ਦਾ ਡੱਬਾ ਮਿਲੇ ਨਾ, ਭਾਵ ਕਿਤੋਂ ਤੈਨੂੰ ਚੰਗੇ ਗੁਣ ਮਿਲਣ, ਤੇ ਤੂੰ ਇੱਕ ਕੰਮ ਕਰਿਆ ਕਰ ਵੀ ਗੁਣ ਕੱਢ ਲਿਆ ਕਰ ਡੱਬੇ ਵਿੱਚੋਂ। ਗੁਨਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ। ਜੇ ਤੈਨੂੰ ਕੋਈ ਇਹੋ ਜਿਹਾ ਪੁਰਖ ਮਿਲੇ ਵੀ ਇਹ ਗੁਣਾਂ ਦਾ ਖਜ਼ਾਨਾ ਹੈ ਤੇ ਤੂੰ ਗੁਣਾਂ ਦੀ ਸਾਂਝ ਪਾਇਆ ਕਰ। ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਤੇ ਸਿੱਖ ਦੇ ਜੀਵਨ ਦਾ ਇਹ ਕਿਰਦਾਰ ਹੈ, ਸਾਂਝ ਕਰੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ। ਐ ਸਿੱਖਾ, ਤੂੰ ਆਪਣੇ ਜੀਵਨ ਅੰਦਰ ਜਦੋਂ ਵੀ ਸਾਂਝ ਕਰਨੀ ਹੈ ਉਹ ਚੰਗੇ ਗੁਣਾਂ ਦੀ ਕਰਨੀ ਹੈ। ਸਾਂਝ ਕਰੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ, ਔਰ ਤੂੰ ਔਗੁਣਾਂ ਦਾ ਤਿਆਗ ਕਰਨਾ। ਤੁਸੀਂ ਹੈਰਾਨ ਹੋਵੋਗੇ, ਬਾਣੀ ਵਿੱਚ ਕਈ ਇਸ ਤਰ੍ਹਾਂ ਦੇ ਸ਼ਬਦ ਨੇ ਜਿੱਥੇ ਹਜ਼ੂਰ ਔਗੁਣਾਂ ਭਰੇ ਕਰਮ ਦੇ ਵਿੱਚੋਂ ਕਹਿਣਗੇ ਵੀ ਇਹਦੇ ਵਿੱਚੋਂ ਵੀ ਤੂੰ ਗੁਣ ਧਾਰਨ ਕਰ ਲੈ। ਫਿਰ ਸ਼ਬਦ ਵੱਲ ਖਿਆਲ ਕਰਿਓ, ਕਰਮ ਔਗੁਣਾਂ ਵਾਲਾ ਹੈ, ਪਰ ਫਿਰ ਵੀ ਕਹਿਣਗੇ ਵੀ ਜਿਵੇਂ ਔਗੁਣਾਂ ਵਾਲਾ ਕਰਮ ਹੈ ਤੇ ਇਹਦੇ ਵਿੱਚੋਂ ਵੀ ਗੁਣ ਦੀ ਝਾਤ ਪਾ। ਜਿਵੇਂ ਬਾਬਾ ਨਾਮਦੇਵ ਜੀ ਇੱਕ ਥਾਂ ਕਹਿਣਗੇ, ਕਹਿਣ ਲੱਗੇ ਜੈਸੇ ਵਿਖੈ ਹੇਤ ਪਰ ਨਾਰੀ ਤੈਸੇ ਨਾਮੇ ਪ੍ਰੀਤ ਮਰਾਰੀ। ਹੁਣ ਸ਼ਬਦ ਵੇਖੋ ਕਿਹੋ ਜਿਹਾ ਵਰਤਿਆ। ਕਹਿੰਦੇ ਜਿਵੇਂ ਇੱਕ ਇਸਤਰੀ, ਜਿਵੇਂ ਜੈਸੇ ਵਿਖੈ ਹੇਤ ਪਰ ਨਾਰੀ, ਜਿਵੇਂ ਇੱਕ ਮਨੁੱਖ ਆਪਣੇ ਕਿਰਦਾਰ ਨੂੰ ਮੈਲਾ ਕਰਨ ਦੇ ਲਈ ਬਕਾਰੀ ਬਿਰਤੀ ਚ ਉਲਝਿਆ, ਐ ਸਿੱਖਾ ਤੂੰ ਇਸੇ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਵਿਕਾਰੀ ਬੰਦੇ ਦੀ ਬਿਰਤੀ ਵਿਕਾਰ ਵਿੱਚ ਹੈ, ਗਰਸਿਆ ਹੋਇਆ, ਤੇ ਇਸੇ ਤਰ੍ਹਾਂ ਭਗਤ ਨਾਮਦੇਵ ਦੀ ਬਿਰਤੀ ਪਰਮਾਤਮਾ ਨਾਲ ਪ੍ਰੀਤ ਹੈ। ਜੈਸੇ ਵਿਖੈ ਹੇਤ ਪਰ ਨਾਰੀ ਤੈਸੇ ਨਾਮੇ ਪ੍ਰੀਤ ਮਰਾਰੀ। ਅਗਾਂਹ ਸ਼ਬਦ ਹੋਰ ਨੇ, ਉਹ ਤੇ ਗੁਣਾਂ ਵਾਲੇ ਨੇ। ਜੈਸੇ ਗਾਇ ਕਾ ਬਾਛਾ ਛੂਟਲਾ ਥਨ ਚੋਖਤਾ ਮਾਖਨ ਘੂਟਲਾ। ਜਿਵੇਂ ਇੱਕ ਗਾਂ ਦਾ ਬੱਚਾ ਉਹਨੂੰ ਛੱਡ ਦਿਓ ਤੇ ਉਹ ਉਸੇ ਵੇਲੇ ਜਾ ਕੇ ਮਾਂ ਕੋਲ ਜਾ ਕੇ ਦੁੱਧ ਪੀਂਦਾ। ਇਸੇ ਤਰ੍ਹਾਂ ਭਾਈ ਤੂੰ ਗੁਣਾਂ ਦਾ ਧਾਰਨੀ ਬਣ, ਤੂੰ ਰੱਬ ਨਾਲ ਪ੍ਰੀਤ ਪਾ। ਤੂੰ ਮਹਾਰਾਜ ਕਹਿਣਗੇ ਗੁਨਾ ਕਾ ਹੋਵੇ ਵਾਸਲਾ ਕੜ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ। ਅੱਗੇ ਸ਼ਬਦ ਵੇਖੋ ਕੀ ਵਰਤਿਆ, ਕਹਿੰਦੇ ਪਹਿਰੇ ਪਟੰਬਰ ਕਰ ਆਡੰਬਰ ਆਪਨੜਾ ਪਿੜ ਮੱਲੀਐ। ਪਟੰਬਰ ਦਾ ਅੱਖਰੀ ਅਰਥ ਹੁੰਦਾ ਰੇਸ਼ਮ ਕਪੜਾ। ਮਹਾਰਾਜ ਕਹਿੰਦੇ ਜਿਹੜੇ ਗੁਣ ਹੈ ਨਾ, ਉਹ ਇਉਂ ਮਾਨੋ ਰੇਸ਼ਮ ਕੱਪੜੇ ਦੀ ਤਰ੍ਹਾਂ ਨੇ। ਰੇਸ਼ਮ ਬੜਾ ਮੁਲਾਇਮ ਕੱਪੜਾ ਹੈ, ਬੜਾ ਮਹਿੰਗਾ ਕੱਪੜਾ ਹੈ। ਸਤਿਗੁਰੂ ਕਹਿਣ ਲੱਗੇ ਗੁਣ ਰੇਸ਼ਮ ਕੱਪੜੇ ਦੀ ਤਰ੍ਹਾਂ ਨੇ। ਪਹਿਰੇ ਪਟੰਬਰ ਕਰ ਅਡੰਬਰ, ਤੂੰ ਆਪਣੇ ਜੀਵਨ ਅੰਦਰ ਰੇਸ਼ਮ ਕੱਪੜੇ ਦੀ ਤਰ੍ਹਾਂ ਮਹਿੰਗੇ ਗੁਣਾਂ ਨੂੰ ਧਾਰਨ ਕਰਕੇ ਜੀਵਨ ਦਾ ਸ਼ਿੰਗਾਰ ਬਣਾ ਲੈ। ਅਡੰਬਰ ਦਾ ਅਰਥ ਹੁੰਦਾ ਸ਼ਿੰਗਾਰਨਾ, ਪਹਿਰਾਵਾ ਬਣਾ ਲੈ। ਆਪਨੜਾ ਪਿੜ ਮੱਲੀਐ, ਫਿਰ ਤੈਨੂੰ ਆਪਣੇ ਜੀਵਨ ਦੇ ਉਸ ਮਾਲਕ ਨਾਲ ਜਿਹੜੀ ਤੈਨੂੰ ਨਿੱਜ ਥਾਂ ਚਾਹੀਦੀ ਹੈ, ਉਹਦੀ ਪ੍ਰਾਪਤੀ ਹੋ ਜਾਏਗੀ।